ਗੁਰਦਾਸ ਸਿੰਘ ਥਾਣਾ ਸਿੱਧਵਾਂ ਬੇਟ ਦੇ ਵਿੱਚ ਮੁਨਸ਼ੀ ਲੱਗਾ। ਇਸ ਨੇ ਕਰੋੜਾਂ ਰੁਪਏ ਡਰੱਗ ਮਨੀ ਸਾਰੀ ਗਾਇਬ ਕਰ ਦਿੱਤੀ। ਪਤਾ ਉਦੋਂ ਲੱਗਿਆ ਜਦੋਂ ਅਦਾਲਤ ਦੇ ਵਿੱਚ ਰਿਕਾਰਡ ਪੇਸ਼ ਨਾ ਹੋਇਆ। ਅਦਾਲਤ ਨੇ ਬਹੁਤ ਵਾਰੀ ਕਿਹਾ ਕਿ ਰਿਕਾਰਡ ਪੇਸ਼ ਕਰੋ, ਰਿਕਾਰਡ ਪੇਸ਼ ਨਾ ਹੋਇਆ। ਵੱਡੇ ਅਧਿਕਾਰੀਆਂ ਨੂੰ ਸ਼ੱਕ ਹੋਇਆ। ਉਹਨਾਂ ਨੇ ਜਦੋਂ ਮਾਲ ਗੋਦਾਮ ਦੀ ਚੈਕਿੰਗ ਕੀਤੀ ਤਾਂ ਮਾਲਖਾਨੇ ਦੇ ਵਿੱਚ ਪੈਸੇ ਗਾਇਬ ਹੋ ਚੁੱਕੇ ਸਨ। ਉਹ ਜਿਹੜੇ ਪੈਸੇ ਸਨ, ਉਹ ਗੁਰਦਾਸ ਸਿੰਘ, ਮੁਨਸ਼ੀ ਗੁਰਦਾਸ ਸਿੰਘ ਨੇ ਜੂਏ ਦੇ ਵਿੱਚ ਉਡਾ ਦਿੱਤੇ ਸਨ। ਤੇ ਪਤਾ ਲੱਗਾ ਜਦੋਂ ਗੁਰਦਾਸ ਸਿੰਘ ਨੇ, ਮੁਨਸ਼ੀ ਲੱਗਾ ਹੋਇਆ ਹੈ, ਤੇ ਗੁਰਦਾਸ ਸਿੰਘ ਨੇ ਸਾਰੇ ਪੈਸੇ ਜੂਏ 'ਚ ਉਡਾ ਦਿੱਤੇ ਨੇ ਤੇ ਅਫਸਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮਾਲਖਾਨੇ ਦੇ ਪੈਸੇ ਅਦਾਲਤ ਦੇ ਵਿੱਚ ਹੁਣ ਕਿਵੇਂ ਪੇਸ਼ ਹੋਣਗੇ? ਮੁਨਸ਼ੀ ਗੁਰਦਾਸ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਦੇ ਉੱਤੇ FIR ਦਰਜ ਕੀਤੀ ਗਈ ਹੈ। ਇਹ ਜਿਹੜਾ ਘਟਨਾ ਹੈ, ਇਹ ਥਾਣਾ ਸਿੱਧਵਾਂ ਬੇਟ ਦੇ ਵਿੱਚ ਵਾਪਰੀ ਹੈ। ਕਰੋੜ ਰੁਪਈਆ ਜਿਹੜਾ ਗੁਰਦਾਸ ਨੇ ਜੂਏ ਦੇ ਵਿੱਚ ਉਡਾਇਆ ਹੈ, ਉਹਦੇ ਵਿੱਚੋਂ ਕਿੰਨੇ ਪੈਸੇ ਉੱਡੇ ਨੇ ਤੇ ਕਿੰਨੇ ਨਹੀਂ, ਇਹ ਸਾਰਾ ਇੱਕ ਜਾਂਚ ਦਾ ਵਿਸ਼ਾ ਹੈ। ਇਹ ਕਰੋੜਾਂ ਰੁਪਏ ਜਿਹੜੇ ਡਰੱਗ ਮਨੀ ਸੀ, ਉਹ ਕਿੱਥੋਂ ਆਈ ਸੀ, ਤੁਹਾਨੂੰ ਹੁਣ ਉਹ ਦੱਸਦੇ ਹਾਂ। 12 ਦਸੰਬਰ 2023 ਦੇ ਵਿੱਚ ਥਾਣਾ ਸਿੱਧਵਾਂ ਬੇਟ ਦੇ ਪਿੰਡ ਗੋਰਸੀਆਂ ਕੋਲ ਇੱਕ ਟਰੱਕ ਡੋਡਿਆਂ ਦਾ ਭਰਿਆ ਹੋਇਆ ਫੜਿਆ ਗਿਆ ਸੀ। ਟਰੱਕ ਜਿਹੜਾ ਡੋਡਿਆਂ ਦਾ ਭਰਿਆ ਹੋਇਆ ਟਰੱਕ ਫੜਿਆ ਸੀ, ਉਸ ਦੇ ਵਿੱਚ 54 ਕੁਆਂਟਲ ਡੋਡੇ ਬਰਾਮਦ ਹੋਏ ਸਨ। ਉਸ ਦੇ ਵਿੱਚੋਂ ਤਿੰਨ ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਗਏ ਸਨ। ਇੱਕ ਦਾ ਨਾਮ ਸੀ ਅਵਤਾਰ ਸਿੰਘ ਤਾਰੀ, ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ। ਦੂਜੇ ਦਾ ਨਾਮ ਸੀ ਹਰਜਿੰਦਰ ਸਿੰਘ ਰਿੰਦਾ, ਵਾਸੀ ਜਲੰਧਰ ਦਾ ਰਹਿਣ ਵਾਲਾ ਸੀ। ਇਹ ਬੜਾ ਵੱਡਾ ਨਸ਼ਾ ਸਮਗਲਰ ਸੀ। ਤੀਜੇ ਦਾ ਨਾਮ ਸੀ ਕਮਲਜੀਤ ਸਿੰਘ, ਇਹ ਬਾਘਾ ਪੁਰਾਣਾ ਦਾ ਰਹਿਣ ਵਾਲਾ ਸੀ, ਜ਼ਿਲ੍ਹਾ ਮੋਗਾ। ਇਹ ਜਿਹੜੇ ਤਿੰਨੋਂ ਨਸ਼ਾ ਤਸਕਰ ਸੀ, ਇਹ ਫੜੇ ਗਏ ਸਨ। ਤੇ ਜਿਹੜਾ ਹਰਜਿੰਦਰ ਸਿੰਘ ਰਿੰਦਾ ਹੈ, ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਲਈ ਤਾਂ ਇਹਨਾਂ ਦੇ ਘਰ ਵਿੱਚੋਂ ਡਰੱਗ ਮਨੀ 1.25 ਕਰੋੜ ਰੁਪਈਆ ਨਿਕਲਿਆ ਸੀ ਤੇ ਚਾਰ ਪੁਲਿਸ ਦੀਆਂ ਵਰਦੀਆਂ ਨਿਕਲੀਆਂ ਸੀ, 14 ਨੰਬਰ ਪਲੇਟਾਂ ਨਿਕਲੀਆਂ ਸੀ ਤੇ ਇਹਨਾਂ ਦੇ ਕੋਲੋਂ ਉਹ ਦੇਸੀ ਪਿਸਤੌਲ ਤੇ ਕਾਰਤੂਸ ਬਰਾਮਦ ਹੋਏ ਸੀ ਤੇ 1.25 ਕਰੋੜ ਰੁਪਈਆ ਬਰਾਮਦ ਹੋਇਆ ਸੀ। ਇਹ ਸਾਰਾ ਕੁਝ ਬਰਾਮਦੀ ਕਰਕੇ ਪੁਲਿਸ ਨੇ ਕਾਰਵਾਈ ਕੀਤੀ ਸੀ ਇਹਨਾਂ ਦੇ ਉੱਤੇ। ਤੇ ਜਿਹੜਾ ਹਰਜਿੰਦਰ ਸਿੰਘ ਰਿੰਦਾ ਹੈ, ਇਹਨੇ ਜ਼ਮਾਨਤ ਕਰਾਈ ਤੇ ਉਦੋਂ ਦਾ ਇਹ ਫਰਾਰ ਚੱਲ ਰਿਹਾ ਹੈ। ਇਹ ਜਿਹੜਾ ਹਰਜਿੰਦਰ ਸਿੰਘ ਰਿੰਦਾ, ਇਹ ਤਿੰਨੋਂ ਜਿਹੜੇ ਨਸ਼ਾ ਸਮਗਲਰ ਨੇ, ਇਹ ਬੜੇ ਵੱਡੇ ਪੰਜਾਬ ਦੇ ਨਸ਼ਾ ਸਮਗਲਰ ਨੇ। ਪੰਜਾਬ ਦੇ ਕੋਨੇ-ਕੋਨੇ ਵਿੱਚ ਡੋਡੇ ਸਪਲਾਈ ਕਰਦੇ ਸਨ ਤੇ ਜਦੋਂ ਇਹਨਾਂ ਨੂੰ ਫੜਿਆ ਗਿਆ ਸੀ ਤੇ ਇਹ ਡਰੱਗ ਮਨੀ ਉਹਨਾਂ ਦੇ ਕੋਲੋਂ ਬਰਾਮਦ ਹੋਈ ਸੀ। ਤੇ ਜਿਹੜੀਆਂ 14 ਪਲੇਟਾਂ ਇਹਨਾਂ ਦੇ ਕੋਲੋਂ ਬਰਾਮਦ ਹੋਈਆਂ ਸੀ, ਉਹ ਜਦੋਂ ਬਾਹਰਲੇ ਸਟੇਟਾਂ ਤੋਂ ਡੋਡਿਆਂ ਦੇ ਭਰੇ ਟਰੱਕ ਲਿਆਉਂਦੇ ਸੀ ਤੇ ਉੱਥੋਂ ਕੱਢਦੇ ਸਨ ਤੇ ਨੰਬਰ ਪਲੇਟ ਨਾਲ ਹੀ ਬਦਲ ਦਿੰਦੇ ਸਨ।
ਤੇ ਦੂਜੇ ਰਾਜ ਵਿੱਚ ਆ ਕੇ ਫਿਰ ਨੰਬਰ ਪਲੇਟਾਂ ਬਦਲ ਦਿੰਦੇ ਸਨ ਤਾਂ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਨਾ ਸਕੇ। ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੇ ਸਨ ਤੇ ਇਹ ਜਿਹੜੀ ਚਾਰ ਵਰਦੀਆਂ, ਪਿਸਟਲ ਤੇ ਇਹ ਜਿਹੜਾ ਸਾਰਾ ਕੁਝ ਬਰਾਮਦ ਹੋਇਆ ਹੈ, ਇਹ ਪੁਲਿਸ ਵਰਦੀਆਂ ਬਰਾਮਦ ਹੋਈਆਂ ਨੇ, ਸਾਰਾ ਕੁਝ ਬਰਾਮਦ ਹੋਇਆ ਹੈ। ਇਹ ਪੁਲਿਸ ਵਾਲੇ ਬਣ ਕੇ ਤੇ ਇਹ ਜਿਹੜਾ ਲੋਕਾਂ ਨੂੰ ਡੋਡੇ ਸਪਲਾਈ ਕਰਦੇ ਸਨ ਤੇ ਇਸ ਤਰ੍ਹਾਂ ਇਹ ਨੈਟਵਰਕ ਚਲਾਇਆ ਗਿਆ ਸੀ। ਇਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਹ ਸਾਰੇ ਗੈਂਗ ਦੇ ਕੋਲੋਂ 1.25 ਕਰੋੜ ਰੁਪਈਆ ਬਰਾਮਦ ਹੋਇਆ ਸੀ। ਤੇ ਉਹ ਜਿਹੜਾ 1.25 ਕਰੋੜ ਸੀ, ਸੀਆਈਏ ਸਟਾਫ ਨੇ ਮਾਮਲਾ ਦਰਜ ਕੀਤਾ ਸੀ ਤੇ ਇਹ ਥਾਣਾ ਸਿੱਧਵਾਂ ਬੇਟ ਦੇ ਵਿੱਚ ਇਹ ਸਾਰਾ ਰਿਕਾਰਡ ਪਿਆ ਸੀ ਤੇ ਪੈਸੇ ਵੀ ਮਾਲਖਾਨੇ ਦੇ ਵਿੱਚ ਜਮ੍ਹਾਂ ਸਨ। ਥਾਣਾ ਸਿੱਧਵਾਂ ਬੇਟ ਦੇ ਵਿੱਚ ਜਦੋਂ ਡਿਊਟੀ ਗੁਰਦਾਸ ਸਿੰਘ ਦੀ ਲੱਗੀ ਤਾਂ ਗੁਰਦਾਸ ਸਿੰਘ ਨੂੰ ਜੂਆ ਖੇਡਣ ਦੀ ਲਤ ਲੱਗੀ ਹੋਈ ਸੀ। ਉਸਨੇ ਮਾਲਖਾਨੇ ਦੇ ਵਿੱਚ ਜਦੋਂ ਦੇਖਿਆ ਤਾਂ ਉਹਨੂੰ ਪਤਾ ਲੱਗਾ ਪੈਕਿੰਗ ਦੇ ਵਿੱਚ ਕਰੋੜਾਂ ਰੁਪਈਆ ਪਿਆ ਹੈ ਡਰੱਗ ਮਨੀ, ਤਾਂ ਉਸਨੇ ਸੀਲ ਖੋਲ ਕੇ ਉਸ ਨੂੰ ਪਿਘਲਾ ਕੇ ਅੱਗ ਦੇ ਨਾਲ ਤੇ ਵਿੱਚੋਂ ਪੈਸੇ ਕੱਢ ਲੈਂਦਾ ਸੀ ਤੇ ਫਿਰ ਦੁਬਾਰਾ ਸੀਲ ਲਗਾ ਦਿੰਦਾ ਸੀ ਤੇ ਇਸੇ ਹੀ ਤਰ੍ਹਾਂ ਕਰਦਾ ਰਿਹਾ ਤੇ ਉਹ ਸਾਰੇ ਪੈਸੇ ਗਾਇਬ ਕਰ ਦਿੱਤੇ। 1.25 ਕਰੋੜ ਰੁਪਏ ਜਿਹੜਾ ਕਿ ਗਾਇਬ ਹੋ ਚੁੱਕਿਆ ਸੀ, ਉਹ ਤੋਂ ਵਿੱਚੋਂ ਥੋੜੇ ਬਹੁਤੇ ਬਚੇ, ਬਾਕੀ ਸਾਰੇ ਪੈਸੇ ਗੁਰਦਾਸ ਲੈ ਗਿਆ ਸੀ। ਰਿਕਾਰਡ ਅਦਾਲਤ ਦੇ ਵਿੱਚ ਨਾ ਪਹੁੰਚਿਆ ਤਾਂ ਫਿਰ ਪਤਾ ਲੱਗਾ ਕਿ ਇਹ ਸਾਰਾ ਘਪਲਾ ਗੁਰਦਾਸ ਨੇ ਕੀਤਾ ਹੈ। ਇਸ ਮਾਮਲੇ ਦੇ ਉੱਤੇ ਐਸਐਸਪੀ ਰੈਂਕ ਦੇ ਤਿੰਨ ਮੁਲਾਜ਼ਮ ਦੀ ਇੱਕ ਸਿੱਟ ਬਣਾਈ ਗਈ ਹੈ, ਉਹ ਇਸ ਦੀ ਤਹਿਕੀਕਾਤ ਕਰੇਗੀ। ਹੋਰ ਮਾਲਖਾਨੇ ਦੇ ਵਿੱਚ ਕੀ ਕੀ ਗਾਇਬ ਹੋਇਆ ਹੈ, ਹੋਰ ਕਿੰਨੇ ਕੁ ਕੇਸਾਂ ਦੀ ਡਰੱਗ ਮਨੀ ਜਾਂ ਜਿਹੜੀ ਮਨੀ ਅੰਦਰ ਵਿੱਚ ਪਈ ਹੈ ਜਾਂ ਹੋਰ ਸੋਨਾ ਚਾਂਦੀ ਪਿਆ ਹੈ, ਕਿੰਨਾ ਕੁ ਚੋਰੀ ਹੋਇਆ ਹੈ, ਕੀ ਕੀ ਇਹਨੇ ਗਬਨ ਕੀਤਾ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ। ਥਾਣਾ ਸਿੱਧਵਾਂ ਬੇਟ ਦੇ ਮੁਨਸ਼ੀ ਗੁਰਦਾਸ ਸਿੰਘ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਿਮਾਂਡ ਲੈ ਕੇ ਇਸ ਦੀ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, Facebook page ਨੂੰ ਫੋਲੋ ਕਰ ਦਿਓ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।